ਖੁਸ਼ ਰਹਿਣ ਦਾ ਬਸ ਇੱਕ ਹੀ ਮੰਤਰ ਹੈ, ਉਮੀਦ ਬਸ ਖੁਦ 'ਤੇ ਰੱਖੋ, ਕਿਸੇ ਹੋਰ ਇਨਸਾਨ ਤੋਂ ਨਹੀਂ। ਕਿੰਨਾ ਅਜੀਬ ਫ਼ਲਸਫ਼ਾ ਹੈ ਇਸ ਜ਼ਿੰਦਗੀ ਦਾ ਕਿ ਦੂਰੀਆਂ ਸਿਖਾਉਂਦੀਆਂ ਨੇ ਨਜ਼ਦੀਕੀਆਂ ਕੀ ਹੁੰਦੀਆਂ ਨੇ। ਝੁਕਣ ਨਾਲ ਰਿਸ਼ਤਾ ਡੂੰਘਾ ਹੋ ਜਾਵੇ ਤਾਂ ਝੁਕ ਜਾਵੋ, ਪਰ ਹਰ ਵਾਰ ਤੁਹਾਨੂੰ ਹੀ ਝੁਕਣਾ ਪਵੇ ਤਾਂ ਰੁਕ ਜਾਵੋ। ਸਾਡੇ ਪਿਆਰ ਦਾ ਅੰਦਾਜ਼ ਵੀ ਅਲੱਗ ਹੈ ਮਿੱਤਰੋ, ਕਦੇ ਸਮੁੰਦਰ ਨੂੰ ਠੁਕਰਾ ਦਿੰਦੇ ਨੇ ਤੇ ਕਦੇ ਹੰਝੂ ਤੱਕ ਪੀ ਜਾਂਦੇ ਨੇ। ਸਫ਼ਰ ਦਾ ਮਜ਼ਾ ਲੈਣਾ ਹੈ ਤਾਂ ਸਮਾਨ ਘੱਟ ਰੱਖੋ ਤੇ ਜ਼ਿੰਦਗੀ ਦਾ ਮਜ਼ਾ ਲੈਣਾ ਹੈ ਤਾਂ ਅਰਮਾਨ ਘੱਟ ਰੱਖੋ। ਤੁਸੀਂ ਕਿਸੇ ਦਾ ਚੰਗਾ ਕਰਦੇ ਰਹੋ, ਕਰਦੇ ਰਹੋ, ਫਿਰ ਹੁੰਦਾ ਇਹ ਹੈ ਕਿ ਉਹ ਤੁਹਾਨੂੰ ਬੇਵਕੂਫ਼ ਸਮਝਣ ਲੱਗ ਜਾਂਦਾ ਹੈ। ਔਰਤ ਨੂੰ ਉਸ ਮਰਦ ਦੇ ਨਾਲ ਬਹੁਤ ਮਜ਼ਾ ਆਉਣ ਲੱਗ ਜਾਂਦਾ ਹੈ ਜਿਸ ਦੇ ਨਾਲ ਉਸਨੇ ਸੱਚੀ ਮੁਹੱਬਤ ਕੀਤੀ ਹੋਵੇ ਤੇ ਮਰਦ ਨੇ ਵੀ ਉਸਨੂੰ ਓਨਾ ਹੀ ਪਿਆਰ ਕੀਤਾ ਹੋਵੇ।